ਹੋਵੇ ਜੀ ਸਾਰਿਆਂ ਦਾ, ਸ਼ੁਭ ਹੋਵੇ। ਮੰਗਲ ਕਰਨ ਲਈ ਸਬਰ ਕਰਨਾ ਜ਼ਰੂਰੀ ਆ ਜੀ। ਮੰਗਲ ਆ ਜਿਹੜਾ ਉਹ ਸਬਰ ਭਾਲਦਾ, ਟਾਈਮ ਭਾਲਦਾ। ਇਹ ਚੁਟਕੀ ਨਹੀਂ ਹੈਗੀ, ਚੁਟਕੀ ਮਾਰ ਕੇ ਮੰਗਲ ਹੋ ਜਾਂਦਾ, ਕਿਉਂਕਿ ਤੁਹਾਡੇ ਅੰਦਰ ਆ ਮੰਗਲ। ਜੇ ਤੁਸੀਂ ਕਿਸੇ ਨਾਲ ਬੇਈਮਾਨੀ ਸੋਚਦੇ ਹੋ, ਕਰਦੇ ਹੋ, ਬਹੁਤ ਜ਼ਿਆਦਾ ਫਰਕ ਪੈਂਦਾ ਜੀ ਉਹਦੇ ਉੱਤੇ। ਗ੍ਰਹਿ ਤੱਤ ਕੰਮ ਕਰਦੇ ਨੇ ਤੁਹਾਡੀ ਸੋਚ 'ਤੇ, ਨੈਗੇਟਿਵ ਆ ਜਾਂ ਪੋਜ਼ੀਟਿਵ ਆ, ਮੰਗਲ ਆ ਜਾਂ ਅਮੰਗਲ ਆ। ਠੀਕ ਆ ਜੀ। ਗੁਰਮੁਖ ਸਿੰਘ ਹਸਤ ਰੇਖਾ ਦੇ ਮਾੜੇ ਮੋਟੇ ਗਿਆਨ ਨੇ, ਹੰਕਾਰ ਨਹੀਂ। ਇੱਕ ਵਾਰੀ ਲਾਈਵ ਹੋ ਕੇ ਨਾਲ ਜੁੜ ਕੇ ਲਿੰਕ ਕਰ ਵੀ ਉਹਨਾਂ ਦਾ ਨਾਲ ਇਹਨਾਂ ਦਾ।
ਹੋਊਗਾ ਆਪੇ ਇੱਕ ਜਦ ਚੱਲ ਦੇਖਣਗੇ ਉਹ।
ਹਾਂਜੀ, ਕਿਉਂਕਿ ਮੰਗਲ ਇੱਕ ਸ਼ੁਭਕਾਰੀ ਆ, ਜਿਵੇਂ ਗਣੇਸ਼ ਦੇਵ ਮਹਾਰਾਜ ਜੀ ਨੇ, ਗੁਰੂ ਗ੍ਰੰਥ ਸਾਹਿਬ ਨੇ, ਮਾਂ ਦੁਰਗਾ ਹੈ, ਲਕਸ਼ਮੀ, ਬਹੁਤ ਗਿਣਤੀ ਆ ਜੀ। ਮੰਗਲ ਨੂੰ ਮੰਗਲ ਇਕੱਠਾ ਕਰੋਗੇ, ਮੰਗਲ ਹੋ ਜਾਣਾ ਜੀ। ਇਹ ਗੁਰਮੁਖ ਸਿੰਘ ਪੰਡਤ ਸ਼ਾਸਤਰੀ ਹਸਤ ਰੇਖਾ ਦੇ ਮਾਹਰ ਨਹੀਂ ਕਹਿ ਸਕਦੇ, ਮੇਰੇ ਤੋਂ ਉੱਤੇ ਬਹੁਤ ਬੈਠੇ ਨੇ। ਤੇ ਗਰਮੀ ਆ ਜੀ, ਤੇ ਮੂੰਹ ਸੁੱਕਣ ਲੱਗ ਜਾਂਦਾ ਜੀ ਗਰਮੀ ਕਰਕੇ ਆ। ਇੱਕ ਧੁੱਪ ਕਹਿਰ ਦੀ, ਜ਼ਾਲਮ ਕਹਿਰ ਦਾ, ਦੁਸ਼ਮਣ ਕਹਿਰ ਦਾ, ਸਰੀਰ ਭਗਵਾਨ ਦਾ, ਇਹਦੇ ਵਿੱਚ ਆ ਜੀ। ਕੋਈ ਤੰਤਰ ਮੰਤਰ ਕੋਈ ਅਫਵਾਹ ਨਹੀਂ ਹੈਗੀ। ਮੰਤਰ ਬੋਲਣ ਨੂੰ ਕਹਿੰਦੇ ਆ ਜੀ, ਜਿਵੇਂ ਮਰਜ਼ੀ ਬੋਲਾਂ, ਗਾਲ ਕੱਢਦੇ ਜਾਏ, ਜੈ ਜੀ ਤੁਹਾਡੀ ਇੱਛਾ ਹੈ, ਭਾਵਨਾਵਾਂ ਨੇ ਜਿਹੜੇ ਤੁਹਾਡੀਆਂ, ਜਾਂ ਕਿਸੇ ਟੀਚਰ ਨੇ ਦਿੱਤੀਆਂ ਨੇ, ਜਾਂ ਮਾਂ ਪਿਓ ਨੇ, ਗੁਰੂ ਨੇ। ਮੰਗਲ ਗੁਰੂ ਆ। ਇਹ ਆਪਣੀ ਸੋਚ ਨੈਗੇਟਿਵ ਪੋਜ਼ੀਟਿਵ ਦੇ ਉੱਤੇ ਆ। ਮੰਗਲ ਮੰਗਲ ਇਹ ਤਕਦੀਰ ਆ ਜਿਹੜੀ ਬਦਲਦੀ ਰਹਿੰਦੀ ਆ ਜੀ। ਮੈਂ ਬਹੁਤ ਵਾਰੀ ਪਾਇਆ ਲਾਈਵ ਵੀ, ਉੱਦਾਂ ਵੀ ਆਪਣੀਆਂ ਹਜ਼ਾਰ ਵੀਡੀਓ ਹੋ ਗਈ, ਤੇ ਰਿਸਪੌਂਸ ਘੱਟ ਮਿਲਿਆ ਮੈਨੂੰ। ਦੁੱਖ ਵੀ ਨਹੀਂ ਕਹਿ ਸਕਦੇ, ਤੇ ਬਹੁਤਾ ਵੱਡਾ ਬਣ ਕੇ ਵੀ ਹੰਕਾਰੀ ਬਣ ਜਾਂਦਾ। ਮਾੜਾ ਮੋਟਾ ਜਾਣਦੇ ਨੇ ਜਿਹੜੇ ਮੇਰੇ ਵੀਰ, ਭੈਣਾਂ, ਮਾਤਾਵਾਂ, ਬਜ਼ੁਰਗ, ਤੇ ਚੜ੍ਹਦੀ ਕਲਾ ਹੋਵੇ ਤੁਹਾਡੀ, ਕਿਉਂਕਿ ਅਸੀਂ ਕਹਿੰਦੇ ਹਾਂ ਸਾਡਾ ਯਾਰ ਗਰੀਬ ਨਾ ਹੋਵੇ, ਅਸੀਂ ਮੰਗੀਏ ਉਹ ਦੇ ਦੇਵੇ, ਅਸੀਂ ਕਿਸੇ ਨੂੰ ਕੀ ਦੇ ਸਕਦੇ। ਸੇਵਾ ਕਰੋ। ਚੰਗਾ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਥੇ ਝੌਂਪੜੀਆਂ ਝੁੱਗੀਆਂ ਬਣ ਰਹੀਆਂ ਟੋਭੇ ਦੇ ਨੇੜੇ। ਮੰਗਲ ਕਰਾ ਕਹਿੰਦੇ ਹਾਂ ਅਸੀਂ, ਮੰਗਲ ਹੋ ਜਾਵੇ। ਤੇ ਇੱਥੇ ਕੋਈ ਪੈਸਾ ਨਹੀਂ ਲੈਂਦਾ ਬਹੁਤਾ ਮੇਰੇ ਤੋਂ। ਆਹ ਤੁਹਾਨੂੰ ਦਿਖਾਉਣਾ ਮਹਾਰਾਜ, ਦਰਸ਼ਨ ਕਰਾਉਂਦੇ ਆ। ਕੋਈ ਗੁਰਮੁਖ ਸਿੰਘ ਪੰਡਤ ਕੋਲੋਂ ਉੱਚ ਨੀਚ ਬੋਲਿਆ ਜਾਂਦਾ, ਠੀਕ ਆ ਜੀ, ਉਹ ਸਮਝਾਉਣ ਵਾਲੇ ਭਾਵੇਂ ਸਮਝਣ ਵਾਲੇ। ਚੰਗਾ ਜੀ, ਦਰਸ਼ਨ ਕਰੋ। ਹਾਂਜੀ ਹਾਂਜੀ, ਬੋਲੋ ਜੀ। ਹਰਜਸ ਕੀ ਕਹਿਣਾ ਬਾਈ?
ਹਾਂਜੀ ਹਾਂਜੀ ਹਾਂਜੀ, ਇਹ ਸੇਵਾਦਾਰ ਨੇ ਜੀ, ਇਹ ਸੇਵਾ ਚੱਲ ਰਹੀ ਆ। ਤੇ ਇਹ ਮੰਗਲ ਰੱਬ ਦਾ ਕੰਮ ਆ, ਇਹ ਮੇਰਾ ਨਹੀਂ ਹੈਗਾ, ਭਗਵਾਨ ਮੰਗਲ ਦਾ, ਗੁਰੂ ਗ੍ਰੰਥ ਸਾਹਿਬ ਦਾ, ਮਹਾਰਾਜ ਜੀ ਦਾ। ਤੇ ਸੇਵਾਦਾਰ ਨੇ ਇਹ, ਕੋਈ ਪੈਸਾ ਨਹੀਂ ਲੈਂਦੇ। ਉਹ ਟਰਾਲੀ ਵਾਲੇ ਬਾਈ ਨੇ ਜੀ ਮੇਰੇ, ਉਹ ਦੇਖੋ ਦੁਪਹਿਰੇ 'ਚ ਕਿਵੇਂ ਕੰਮ ਕਰਦੇ ਨੇ। ਆਹ ਭੂਰਾ ਨੌ ਲੜੀ ਵਾਲਾ, ਇਹ ਗਗੜੇ ਵਾਲੇ ਮਿਸਤਰੀ ਨੇ, ਇੱਕ ਉਹ ਬੈਠਾ ਜੁਗਨੂ ਵੀਰ ਮੇਰਾ। ਇਹ ਇਹ ਜ਼ਬਰਦਸਤੀ ਨਹੀਂ ਲੈਂਦੇ, ਪਿਆਰ ਦੇ ਬੰਧਨ 'ਚ ਨੇ ਬਾਈ। ਹਾਂ ਵੀ ਗਗੜੇ ਵਾਲਿਆ, ਉਹ ਬਾਈ ਲਾਲਾ ਸਿੰਘ, ਸੇਵਾ ਇਹ ਹੈ ਨਾ, ਪੈਸੇ ਤਾਂ ਨਹੀਂ ਲੈਣੇ। ਆਹ ਦੇਖੋ ਜੀ, ਇਹਨਾਂ ਨੂੰ ਮੈਂ ਕਿਹਾ ਨਹੀਂ ਵੀ ਤੁਸੀਂ ਬੋਲਿਓ YouTube ਤੇ, ਇਹ ਸਾਰੇ ਸੇਵਾਦਾਰ ਨੇ। ਇਹ ਕਹਿੰਦੇ ਸੁੱਖ ਲੈਣਾ ਸੱਟਾ, ਇਹ ਮੰਗਲ ਕਰਕੇ ਇਹਨਾਂ ਨੂੰ ਕਹਿੰਦੇ ਆ ਵੀ ਸੱਟਾ ਨਾ ਲਿਆ ਕਰੋ, ਮਿਹਨਤ ਕਰੋ, ਰੱਬ ਨੇ ਤੁਹਾਨੂੰ ਦੇਣਾ ਨਾ ਜੀ। ਕਿਉਂਕਿ ਮੰਗਲ ਮੰਗਲ ਹੁੰਦਾ ਭੂਰਾ ਨੌਲੜੀ ਵਾਲਾ, ਉਹ ਭਾਣਜਾ ਬੈਠਾ ਇੱਕ ਸਾਡਾ। ਇੱਦਾਂ ਹੀ ਆ ਜੀ ਸਾਰੇ, ਇਹ ਵਧੀਆ ਨੇ, ਇਹ ਵੀ ਮਿਹਨਤ ਕਰਦੇ ਨੇ। ਇਹ ਕਹਿੰਦੇ ਵੀ ਮਕਾਨ ਬਣਾ ਕੇ ਦੇਣਾ ਨਾ ਜੀ, ਕੋਈ ਵੀ ਇੱਥੇ ਰਹਿ ਸਕਦਾ, ਇਹ ਨੌ ਨਹੀਂ ਹੈਗੀ ਕਿਸੇ ਦੀ, ਇਹ ਰੱਬ ਦੇ ਨਾਵਾਂ ਜਿਹੜਾ ਚੱਲਦਾ ਇੱਥੇ ਪਿਆਰ ਨਾਲ। ਕੋਈ ਇਹਨਾਂ ਨੂੰ ਬੰਦਿਸ਼ ਨਹੀਂ ਹੈਗੀ, ਜਾਂ ਮਰਜ਼ੀ ਹਟ ਜਾਣ ਜੀ। ਚੰਗਾ ਜੀ, ਕਾਫੀ ਟਾਈਮ ਹੋ ਗਿਆ। ਇਹ ਤੁਹਾਨੂੰ ਦਰਸ਼ਨ ਹੀ ਕਰਾਏ ਨੇ ਜੀ ਰੱਬ ਦੇ। ਇੱਦਾਂ ਹੀ ਰੱਬ ਕੰਮ ਕਰਦਾ ਜੇ ਆਪਾਂ ਮੰਨਦੇ ਹਾਂ। ਹਾਂਜੀ, ਪ੍ਰਸ਼ਾਦਾ ਲਿਆਓ, ਇੱਕ ਵੱਜ ਗਿਆ।
ਰੋਟੀ। ਅੱਜ ਜਾ ਵਾ।
ਚਾਹ ਰੱਖ ਦੇ, ਕੋਈ ਗੱਲ ਨਹੀਂ।
ਥਰਮੋਸ।
ਹਾਂ, ਰੱਖ ਦੇ ਇਹਨੂੰ, ਜਿਹੜੀ ਹੈਗੀ ਆ ਠੀਕ ਆ।
ਇਹ ਤੋਂ ਬਾਅਦ।
ਹਾਂਜੀ ਹਾਂਜੀ,
ਆ ਮਿਸਤਰੀਆਂ ਜਾਣਗੇ ਨਹੀਂ ਹੈਗੇ।
ਕੋਈ ਗੱਲ ਨਹੀਂ, ਰੱਖ ਲੈ ਇੱਕ।
ਆਹ ਹੋਣੀ ਹੈ ਜੀ।
ਕੋਲ ਉਹਨੂੰ।
ਪ੍ਰਸ਼ਾਦਾ ਲਿਆਓ, ਠੀਕ ਆ। ਬੰਦੇ ਗਿਣ ਲਓ ਗਿਣੋ।
ਕਿੰਨੇ ਆਣ ਲਗਾ? ਇੱਕ, ਦੋ, ਤਿੰਨ, ਚਾਰ।
ਨੌ ਚੌਕਾ ਛੱਤੀ। ਦੋ ਨਵੇਂ ਆਏ ਨੇ।
ਚਾਰ ਜਾਣ ਲਗੇ।
ਨੌ।
ਬੱਗੇ, ਪ੍ਰਸ਼ਾਦਾ ਛਕੂ ਵੀਰ ਆ।
ਚਾਰ ਜਾਣ ਲਗੇ।
ਹਾਂ ਵੀ, ਸਾਰੇ ਗਿਣ ਲਓ ਸਾਰੇ। ਉਹ ਬਾਈ ਪ੍ਰਸ਼ਾਦਾ ਟਰਾਲੀ ਵਾਲੇ, ਉਹ ਵੀਰ ਪ੍ਰਸ਼ਾਦਾ ਛਕੋਗੇ?
ਦੇਖੀਏ ਕਰੀ।
ਇਹਦਾ ਚਾਹ ਵਾਲੇ ਨੇ ਵੀਰੇ, ਚਾਹ ਦੋ, ਪ੍ਰਸ਼ਾਦਾ ਛਕ ਲਿਆ। ਆ ਬਈ ਗਿਣ ਲਾ ਪੁੱਤ।
ਚਾਰ ਜਣੇ ਨਹੀਂ ਫਿਰ।
ਸਾਰੇ ਹੀ
ਜਿਹੜੇ ਕੰਮ ਕਰਦੇ ਨੇ।
ਸਾਰੇ ਹੀ ਆਪਾਂ ਵੀ ਕਿੰਨੇ ਹੋ ਗਏ?
ਦਸ ਹੋ ਗਏ ਫਿਰ ਤਾਂ।
ਚੱਲ ਗਿਆਰਾਂ ਦੀ ਲੈ ਆਓ। ਆ ਬੰਦ ਕਰੀ ਮੈਂ ਪੁੱਤ, ਬੰਦ ਨਹੀਂ ਕਰਨੇ ਹੁੰਦਾ।
ਉਹ ਜਿਵੇਂ ਮਰਜ਼ੀ ਬੈਕ ਕਰ ਤੋਂ ਬੰਦ ਹੋ ਜਾਣਾ ਵਜੇ।
ਅੱਛਾ, ਮੈਂ ਕਈ ਵਾਰੀ ਦੇਖਦਾ ਹੁੰਦਾ ਕਿਵੇਂ ਉਹ ਇੱਥੋਂ ਬੈਕ ਚਲੇ, ਇਹਨੂੰ ਓਕੇ ਕਰਤਾ।
ਹੋ ਗਿਆ।